ਜੀ ਅੱਜ ਇੱਕ ਮਿੱਡਾ ਪਿੰਡ ਦੇ ਵਿੱਚ ਇੱਕ ਫਾਦਰ ਵੱਲੋਂ ਜਿਹੜਾ ਹੈ ਆਪਦੀ ਲੜਕੀ ਦਾ ਮਰਡਰ ਕੀਤਾ ਗਿਆ ਹੈ ਜਿਦੇ ਵਿੱਚ ਅਸੀਂ ਕੀ ਮੌਕੇ ਤੇ ਆ ਕੇ ਉਹਦੀ ਮਾਤਾ ਜਿਹੜੀ ਲੜਕੀ ਦੀ ਮਾਤਾ ਹੈ ਜਸਵਿੰਦਰ ਕੌਰ ਉਹਦੀ ਸਟੇਟਮੈਂਟ ਜਿਹੜੀ ਰਿਕਾਰਡ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ ਕਿ ਇੱਕ ਪਿਤਾ ਵੱਲੋਂ ਲੜਕੀ ਦਾ ਜਿਹੜਾ ਕਤਲ ਕੀਤਾ ਗਿਆ ਕਿ ਪੜ੍ਹਾਈ ਕਰਕੇ ਏ ਉਮਰ ਕਿੰਨੀ ਸੀ ਲੜਕੀ ਦੀ ਜੀ ਲੜਕੀ ਦੀ ਉਮਰ ਕਰੀਬ 18 ਸਾਲ ਦੀ ਕੀ ਟਾਈਮ ਸੀ ਜਦੋਂ ਮਾਰਡ ਕੀਤਾ ਗਿਆ ਜੀ ਇਹ ਦੱਸਣ ਦੇ ਮੁਤਾਬਿਕ ਕਰੀਬ 7 ਵਜੇ ਸਵੇਰੇ ਮੈਮ ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਵੀ ਇੱਥੇ ਮਾਰਡ ਹੋ ਗਿਆ ਕਿ ਕਿਸੇ ਮੁਖਬਰ ਨੇ ਜਾਂ ਕਿਵੇਂ ਨਹੀਂ ਐਕਚੁਅਲ ਦੇ ਵਿੱਚ ਅਸੀਂ ਸੀਗੇ ਗਸ਼ਤ ਤੇ ਸੀਗੇ ਤੇ ਸਾਡੇ ਕੋਲ ਇੱਥੇ ਜਦੋਂ ਗਸ਼ਤ ਦੇ ਕੋਲ ਦਾਣਾ ਮੰਡੀ ਕੋਲੇ ਆਏ ਤਾਂ ਮਾਤਾ ਤੇ ਉਹਦੇ ਬ੍ਰਦਰ ਵੱਲੋਂ ਸਾਨੂੰ ਇਨਫੋਰਮੇਸ਼ਨ ਦਿੱਤੀ ਗਈ ਤੇ ਇੱਕ ਪਤਾ ਲੱਗੇ ਇਹਦਾ ਪੋਸਟਵਾਰਡ ਮ ਖੂ ਚੁੱਕਿਆ ਜਾਂ ਕਰੋਨਾ ਜੀ ਨਹੀਂ ਜੀ ਹਜੇ ਉਹ ਕਾਰਵਾਈ ਚੱਲ ਰਹੀ ਹੈ ਕੀ ਕਾਰਵਾਈ ਦੀ ਬਣੂਗੀ ਕਿ ਪੋਸਟਵਾਰਡ ਤੋਂ ਬਾਅਦ ਪਤਾ ਲੱਗੂਗਾ ਨਹੀਂ ਉਹ ਪੋਸਟਵਾਰਡ ਵੈਸੇ ਅਸੀਂ ਫਿਲਹਾਲ ਬਿਆਨਾਂ ਤੇ ਪਰਚਾ ਦਰਜ ਕਰ ਰਹੇ ਹਾਂ ਮਟਰ ਦਾ ਮੈਮ ਲੜਕੀ ਜਿਹੜੀ ਪੜ ਰਹੀ ਸੀ ਤੇ ਕਿੱਥੇ ਪੜ ਰਹੀ ਸੀ ਤੇ ਕੀ ਕਰ ਰਹੀ ਸੀ ਇਹ ਸੀ ਜੀ ਸੀ ਮੋਹੱਲੀ ਦੇ ਵਿੱਚ ਉੱਥੇ ਹੀ ਰਹਿੰਦੀ ਸੀ ਪੀਜੀ ਦੇ ਵਿੱਚ ਤੇ ਉੱਥੇ ਆਪਦੀ ਬੀ ਕਾਮ ਦੀ ਸਟੱਡੀ ਕਰ ਰਹੀ ਹੈ ਠੀਕ ਹੈ ਜੀ ਕੋਈ ਕਾਰਨਾਂ ਦਾ ਪਤਾ ਲੱਗਾ ਜੀ ਵੀ ਕੀ ਕੀ ਕਾਰਨ ਹੋ ਸਕਦੇ ਆ ਐਕਚੁਅਲੀ ਦੇ ਵਿੱਚ ਦੱਸਣ ਦੇ ਮੁਤਾਬਿਕ ਤਾਂ ਇਹੀ ਹੈਗਾ ਕਿ ਜਿਹੜਾ ਫਾਦਰ ਸੀਗਾ ਉਹ ਨਹੀਂ ਚਾਹੁੰਦਾ ਸੀਗਾ ਕਿ ਲੜਕੀ ਅੱਗੇ ਸਟੱਡੀ ਕਰੇ ਪਰੰਤੂ ਜਿਹੜੀ ਉਹਦੀ ਮਦਰ ਸੀ ਤੇ ਲੜਕੀ ਚਾਹੁੰਦੀ ਸੀ ਦੋਨੇ ਚਾਹੁੰਦੇ ਸੀਗੇ ਕਿ ਅਸੀਂ ਅੱਗੇ ਪੜ੍ਹਾਈ ਕਰਕੇ ਬੱਚੇ ਨੂੰ ਕਿਸੇ ਕਾਮਯਾਬੀ ਤੱਕ ਪਹੁੰਚੀ ਇਹ ਲੜਕੀ ਸੋਨ ਦੇ ਵਿੱਚ ਆਇਆ ਵੀ ਇਹ ਗੋਲਡਮੈਨ ਲਿਸਟ ਵੀ ਸੀਗੀ ਪੜ੍ਹਾਈ ਦੇ ਵਿੱਚ ਬਹੁਤ ਇੰਟੈਲੀਜੈਂਟ ਸੀਗੀ ਹਾਂਜੀ ਮਾ ਪਰੈਂਟਸ ਵੱਲੋਂ ਤਾਂ ਇਹੀ ਕਿਹਾ ਜਾ ਰਿਹਾ ਹੈ ਜੀ